ਇੱਕ ਪਾਸੇ ਜਿੱਥੇ ਡਾਕਟਰਾਂ ਦੇ ਵੱਲੋਂ ਹੜਤਾਲ ਲਗਾਤਾਰ ਜਾਰੀ ਕੀਤੀ ਗਈ ਹੈ, ਸੇਵਾਵਾਂ ਠੱਪ ਕੀਤੀਆਂ ਗਈਆਂ ਨੇ, ਜਿੱਥੇ ਮਰੀਜ਼ ਜਿਹੜੇ ਨੇ ਖੱਜਲ ਖੁਆਰ ਹੋ ਰਹੇ ਨੇ, ਤੇ ਉੱਥੇ ਹੀ ਦੂਜੇ ਪਾਸੇ ਇੱਕ ਅਜਿਹੀ ਤਸਵੀਰ ਆ ਰਹੀ ਹੈ। ਇਸ ਵਿਚਾਲੇ ਦੱਸ ਦਈਏ, ਇਹ ਤਸਵੀਰਾਂ ਨੇ ਮਾਤਾ ਕੌਸ਼ਲਿਆ ਹਸਪੀਟਲ ਦੀਆਂ, ਜਿੱਥੇ ਡਾਕਟਰ ਦੇ ਵੱਲੋਂ ਪੰਜਵੇਂ ਦਿਨ ਵੀ ਹੜਤਾਲ ਜਾਰੀ ਕੀਤੀ ਗਈ ਹੈ, ਰੱਖੀ ਗਈ ਹੈ ਹੜਤਾਲ, ਲੇਕਿਨ ਇਸ ਦੇ ਬਾਵਜੂਦ ਵੀ ਡਾਕਟਰਾਂ ਨੇ ਐਮਰਜੈਂਸੀ ਸੇਵਾਵਾਂ ਜਾਰੀ ਰੱਖੀਆਂ ਹੋਈਆਂ ਨੇ। ਦਵਾਈ ਲੈਣ ਆਏ ਮਰੀਜ਼ਾਂ ਨੂੰ ਜਿਹੜੀਆਂ ਨੇ ਉਹ ਦਵਾਈਆਂ ਵੀ ਦੇ ਰਹੇ ਨੇ। ਜਿਸ ਤੋਂ ਬਾਅਦ ਤੁਸੀਂ ਇਹ ਤਸਵੀਰ ਦੇਖ ਸਕਦੇ ਹੋ, ਬੜੀ ਵੱਖਰੀ ਤਸਵੀਰ ਸਾਹਮਣੇ ਆਈ ਹੈ ਕਿ ਮਰੀਜ਼ ਜਿਹੜੇ ਨੇ ਉਹ ਵੀ ਡਾਕਟਰਾਂ ਦੀਆਂ ਮੰਗਾਂ ਨੂੰ ਜਾਇਜ਼ ਠਹਿਰਾ ਰਹੇ ਨੇ ਅਤੇ ਪੰਜਾਬ ਸਰਕਾਰ ਨੂੰ ਡਾਕਟਰਾਂ ਦੀਆਂ ਮੰਗਾਂ ਨੂੰ ਲੈ ਕੇ ਅਪੀਲ ਵੀ ਕੀਤੀ ਹੈ। ਉਹਨਾਂ ਨੇ ਆਖਿਆ ਕਿ ਪੰਜਾਬ ਸਰਕਾਰ ਨੂੰ ਡਾਕਟਰਾਂ ਦੀ ਗੱਲ ਮੰਨਣੀ ਚਾਹੀਦੀ ਹੈ, ਡਾਕਟਰਾਂ ਦੀ ਮੰਗਾਂ ਨੂੰ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਤੇ ਜਿੱਥੇ ਕਿ ਪੂਰੇ ਦੇਸ਼ ਭਰ ਦੇ ਵਿੱਚ ਸੇਵਾਵਾਂ ਠੱਪ ਕੀਤੀਆਂ ਹੋਈਆਂ, ਡਾਕਟਰਾਂ ਦੇ ਵੱਲੋਂ ਹੜਤਾਲ ਕੀਤੀ ਹੋਈ ਹੈ, ਮਰੀਜ਼ ਖੱਜਲ ਖੁਆਰ ਹੋਏ ਨੇ, ਕਾਫੀ ਮਰੀਜ਼ ਪਰੇਸ਼ਾਨ ਹੋ ਰਹੇ ਨੇ, ਮੌਕੇ ਤੇ ਉਹਨਾਂ ਨੂੰ ਇਲਾਜ ਨਹੀਂ ਮਿਲ ਰਿਹਾ। ਤਾਂ ਇਸ ਵਿਚਾਲੇ ਇਹ ਖਬਰ ਜਿਹੜੀ ਸਾਹਮਣੇ ਆਈ ਹੈ ਕਿ ਮਰੀਜ਼ ਜਿਹੜੇ ਨੇ ਮਾਤਾ ਕੌਸ਼ਲਿਆ ਹਸਪੀਟਲ ਦੇ ਮਰੀਜ਼ ਨੇ ਜਿੱਥੇ ਇਲਾਜ ਕਰਨ ਗਏ ਸੀਗੇ, ਹੜਤਾਲ ਦੇ ਬਾਵਜੂਦ ਡਾਕਟਰਾਂ ਦੇ ਵੱਲੋਂ ਸੇਵਾ ਜਿਹੜੀ ਹੈ ਉਹ ਜਾਰੀ ਰੱਖੀ ਗਈ ਹੈ।
ਦੇਖੋ ਜੀ, ਹੜਤਾਲ ਦਾ ਅੱਜ ਪੰਜਵਾਂ ਦਿਨ ਹੈ। ਪਹਿਲੇ 3 ਦਿਨ ਅਸੀਂ 3 ਘੰਟੇ OPD ਚਲਾਈ ਹੈ ਤੇ ਕੱਲ੍ਹ ਤੋਂ ਅਸੀਂ OPD ਬੰਦ ਕੀਤੀ ਹੈ। ਬਾਕੀ ਐਮਰਜੈਂਸੀ, ਮੈਡੀਕੋ ਲੀਗਲ ਕੰਮ ਸਾਰਾ ਜੋ ਪੁਲਿਸ ਨਾਲ ਰਿਲੇਟਡ ਕੰਮ ਹੈ, ਕੋਰਟ ਕੇਸ ਸਭ ਚੱਲ ਰਹੇ ਨੇ। ਸਾਡਾ ਕੋਈ ਵੀ ਮੰਤਵ ਪਬਲਿਕ ਨੂੰ ਇਨਕਨਵੀਨੀਅੰਸ ਦੇਣਾ ਨਹੀਂ ਹੈ, ਜਿਸ ਕਰਕੇ ਅੱਜ ਇਹ ਗੇਟ ਰੈਲੀ ਆਰਗੇਨਾਈਜ਼ ਕੀਤੀ ਹੈ। ਪਰ ਪੇਸ਼ੈਂਟ ਸਾਡੇ ਨਾਲ ਨੇ, ਅਸੀਂ ਉਹਨਾਂ ਨੂੰ ਪੈਂਫਲੇਟਸ ਪਹਿਲਾਂ ਤੋਂ ਹੀ ਦੇ ਰਹੇ ਸੀ। ਅਸੀਂ ਗਵਰਨਮੈਂਟ ਨੂੰ ਵੀ ਪਹਿਲਾਂ ਨੋਟਿਸ ਦੇ ਕੇ ਹੀ ਹੜਤਾਲ ਕੀਤੀ ਹੈ। ਸਾਨੂੰ ਅਸ਼ੋਰੈਂਸ ਬੜੀ ਪੋਜ਼ਿਟਿਵ ਸਾਡੇ ਨਾਲ ਮੀਟਿੰਗ ਲਈ ਗਈ ਹੈ and we are very hopeful also. ਬਸ ਇਹ ਹੈ ਕਿ ਉਸਦੇ ਅੱਗੇ ਕੋਈ ਕਾਰਵਾਈ ਨਹੀਂ ਹੋਈ। ਉਸ ਦਿਨ ਸਾਨੂੰ ਬੁਲਾਇਆ ਗਿਆ ਸੀ ਮੀਟਿੰਗ ਤੇ, ਕੈਬਨਿਟ ਦੀ ਸਬ ਕਮੇਟੀ ਦੀ ਮੀਟਿੰਗ ਸੀ, ਆਨਰੇਬਲ ਮਿਨਿਸਟਰਸ ਨੇ ਸਾਨੂੰ ਅਸ਼ੋਰੈਂਸ ਦਿੱਤੀ ਹੈ, ਸਾਡੇ ਰਿਪਰੈਜ਼ੈਂਟੇਟਿਵਸ ਮੀਟਿੰਗ ਦੇ ਵਿੱਚ ਗਏ ਸੀ, ਬਟ ਇਹ ਹੈ ਕਿ ਲਿਖਤੀ 'ਚ ਸਾਨੂੰ ਕੁਝ ਪ੍ਰਾਪਤ ਨਹੀਂ ਹੋਇਆ। ਤੇ ਉਹ ਇੰਨਾ ਕੋਈ ਲੰਬਾ ਚੌੜਾ ਕੰਮ ਨਹੀਂ ਹੈ, ਜਦੋਂ ਇੱਕ ਚਿੱਠੀ ਨਾਲ ਕੰਮ ਰੋਕਿਆ ਜਾਂਦਾ ਹੈ ਤੇ ਇੱਕ ਚਿੱਠੀ ਨਾਲ ਕੰਮ ਬਹਾਲ ਵੀ ਉੱਦਾਂ ਹੀ ਹੋ ਜਾਂਦਾ ਹੁੰਦਾ। ਬਾਕੀ ਠੀਕ ਹੈ, ਇਹਨਾਂ ਚੀਜ਼ਾਂ ਨੂੰ ਟਾਈਮ ਵੀ ਲੱਗਦਾ, ਪਰ ਹੁਣ ਤਾਂ ਅੱਜ ਸਾਡਾ ਦੂਸਰਾ ਦਿਨ ਹੋ ਗਿਆ। ਅਸੀਂ ਸਿਰਫ ਤੇ ਸਿਰਫ ਆਪਣੀਆਂ ਜਾਇਜ਼ ਮੰਗਾਂ, ਸਿਕਿਉਰਿਟੀ ਤੇ ਸਾਡੀ ACP ਤੇ ਇੱਕ ਸਾਨੂੰ ਨਵੇਂ ਮੈਡੀਕਲ ਅਫਸਰਾਂ ਦੀ ਭਰਤੀ, ਇਹ ਤਿੰਨ ਸਾਡੇ ਮੇਨ ਮੁੱਦੇ ਨੇ ਸਟ੍ਰਾਈਕ ਦੇ। ਸਾਨੂੰ ਅਸ਼ੋਰੈਂਸ, ਵਰਬਲ ਅਸ਼ੋਰੈਂਸ ਦਿੱਤੀ ਗਈ ਹੈ, ਲਿਖਤੀ 'ਚ ਹਜੇ ਕੁਝ ਵੀ ਪ੍ਰਾਪਤ ਨਹੀਂ ਹੋਇਆ, ਜਿਹਦੀ ਅਸੀਂ ਵੇਟ ਕਰ ਰਹੇ ਹਾਂ।
ਜਿਹੜੇ ਮਰੀਜ਼ ਡਾਕਟਰ ਜਿਹੜੇ ਆ ਰਹੇ ਹੈਗੇ ਮਰੀਜ਼, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਸਾਡੇ ਮਰੀਜ਼ ਨਾਲ ਸਾਡਾ ਕੋਈ ਇੱਕ ਦਿਨ ਦਾ ਰਿਸ਼ਤਾ ਨਹੀਂ ਹੁੰਦਾ। ਸਾਡੇ ਮਰੀਜ਼ ਵੀ ਸਾਡਾ ਪਰਿਵਾਰ ਹੀ ਹੈ, ਇਹ ਅੱਗੇ ਪਿੱਛੇ ਵੀ ਸਾਡੇ ਕੋਲ ਹੀ ਆਉਂਦੇ, ਅਸੀਂ ਇਹਨਾਂ ਦੇ ਕੇਅਰ ਗਿਵਰ ਹੈ। ਸੋ ਮਰੀਜ਼ ਸਾਡੇ ਨਾਲ ਨੇ। ਮਰੀਜ਼ ਤਾਂ ਬਹੁਤ ਮਰੀਜ਼ ਸਾਨੂੰ ਆਪ ਖੜੇ ਹੋ ਕੇ ਸਾਡੀ ਸਬਰ ਨਾਲ ਗੱਲ ਵੀ ਸੁਣ ਕੇ ਜਾਂਦੇ ਆ, ਸਾਨੂੰ ਹੱਲਾਸ਼ੇਰੀ ਵੀ ਦੇ ਕੇ ਗਏ ਆ ਵੀ ਅਸੀਂ ਸੁਰੱਖਿਆ ਆਪਣੇ ਵਾਸਤੇ ਨਹੀਂ ਮੰਗ ਰਹੇ, ਸਾਡੇ ਮਰੀਜ਼ਾਂ ਦੀ ਸੁਰੱਖਿਅਤ।
ਇੱਕ ਇਨਵਾਇਰਨਮੈਂਟ ਜਿਹੜਾ ਹੈ, ਇਸ ਹਸਪੀਟਲ 'ਚ ਮਰੀਜ਼ ਹੀ ਆਉਂਦੇ ਆ, ਇੱਕ ਡਾਕਟਰ ਪਿੱਛੇ 100-100 ਮਰੀਜ਼ ਹੈ ਦੇਖੋ, ਤੇ ਜੇ ਉੱਥੇ ਕੋਈ ਗੱਲ ਹੁੰਦੀ ਹੈ, ਸਿਕਿਉਰਿਟੀ ਦਾ ਇਸ਼ੂ ਹੈ, ਤਾਂ ਮਰੀਜ਼ਾਂ ਦੀ ਕਨਵੀਨੀਅੰਸ ਹੈ। ਸੋ ਇਹ ਹਸਪਤਾਲ ਦਾ ਨੁਕਸਾਨ ਹੁੰਦਾ, ਇਹ ਵੀ ਤਾਂ ਸਰਕਾਰ ਦਾ ਹੀ ਨੁਕਸਾਨ ਹੈ, ਮਰੀਜ਼ਾਂ ਦਾ ਨੁਕਸਾਨ ਹੈ। ਸੋ ਮਰੀਜ਼ ਸਾਡੇ ਨਾਲ ਨੇ ਤੇ ਅਸੀਂ ਉਹਨਾਂ ਨੂੰ ਇਹੀ ਕਹਿ ਰਹੇ ਹਾਂ ਵੀ ਜਿੰਨੀ ਜਲਦੀ ਹੋ ਸਕੇ, ਅਸੀਂ ਕੋਈ ਖੁਸ਼ੀ ਨਾਲ ਹੜਤਾਲ ਤੇ ਨਹੀਂ ਬੈਠੇ, ਜਿੰਨੀ ਜਲਦੀ ਪੋਸੀਬਲ ਹੋਇਆ ਅਸੀਂ ਆਪਣੀਆਂ ਸਰਵਿਸਿਜ਼ ਰਿਜ਼ਿਊਮ ਕਰਾਂਗੇ। ਇਨ ਦਾ ਮੀਨਵਾਈਲ ਜੋ ਐਮਰਜੈਂਸੀ ਸਰਵਿਸਿਜ਼ ਹੈ ਉਹ ਚੱਲ ਹੀ ਰਹੀਆਂ, ਅਸੀਂ ਉਹਨਾਂ ਨੂੰ ਬੰਦ ਵੀ ਨਹੀਂ ਕੀਤਾ।
ਜੇ ਤੁਹਾਡੇ ਕੋਲ ਮੰਗਾਂ ਨਹੀਂ ਪੂਰੀਆਂ ਤਾਂ ਰਣਨੀਤੀ ਕੀ ਰਹੇਗੀ?
ਦੇਖੋ ਜੀ, ਹਜੇ ਅਸੀਂ ਫੇਜ਼ਸ 'ਚ ਸਟ੍ਰਾਈਕ ਅਨਾਉਂਸ ਕੀਤੀ ਸੀ। ਅਸੀਂ ਡਿਪਾਰਟਮੈਂਟ ਨੂੰ ਥਰੂ ਮੀਡੀਆ ਵੀ ਤੇ ਥਰੂ ਪਬਲਿਕ ਵੀ, ਥਰੂ ਪ੍ਰੋਪਰ ਚੈਨਲ ਵੀ ਅਸੀਂ ਸਾਰੀ ਇਨਫੋਰਮੇਸ਼ਨ ਗਵਰਨਮੈਂਟ ਨੂੰ ਦਿੱਤੀ ਹੋਈ ਹੈ। ਅਸੀਂ ਫੇਜ਼ 2 ਮੀਟਿੰਗ ਤੋਂ ਬਾਅਦ ਸ਼ੁਰੂ ਕੀਤਾ ਜਦੋਂ ਸਾਨੂੰ ਕੋਈ ਅਸ਼ੋਰੈਂਸ ਨਹੀਂ ਮਿਲੀ। We are very hopeful, ਅਸੀਂ ਇਹੀ ਉਮੀਦ ਰੱਖਦੇ ਹਾਂ ਵੀ ਸਰਕਾਰ ਸਾਡੀ ਗੱਲ ਸੁਣੇਗੀ ਤੇ ਸਾਨੂੰ ਛੇਤੀ ਛੇਤੀ ਇਹਦਾ ਕੋਈ ਨਿਬੇੜਾ ਹੋਏਗਾ। ਨਹੀਂ ਹੋਇਆ ਤਾਂ ਫਿਰ ਅਸੀਂ ਫੇਜ਼ 3 ਦੀ ਸਟ੍ਰਾਈਕ ਤੇ ਜੋ ਜੋ ਚੀਜ਼ਾਂ ਪਲੈਨਡ ਨੇ ਉਹ ਅਸੀਂ ਅੱਗੇ ਸੋਚਾਂਗੇ।
ਐਮਰਜੈਂਸੀ ਸੇਵਾ ਲਈ ਕਿਹੋ ਜਿਹੇ ਇੰਤਜ਼ਾਮ ਕੀਤੇ ਗਏ?
ਐਮਰਜੈਂਸੀ ਚੱਲ ਰਹੀ ਹੈ ਜੀ, ਅਸੀਂ ਐਮਰਜੈਂਸੀ ਇੱਕ ਦਿਨ ਵੀ ਬੰਦ ਨਹੀਂ ਹੋਈ। ਸਾਡੇ ਸਰਜਨ, ਸਾਡੇ ਸਪੈਸ਼ਲਿਸਟ ਡਾਕਟਰ ਸਾਰੇ ਔਨ ਕਾਲ ਐਮਰਜੈਂਸੀਜ਼ ਅਟੈਂਡ ਕਰ ਰਹੇ ਨੇ। MCH services ਚੱਲ ਰਹੀਆਂ, ਕਿਸੇ ਦੀ ਡਿਲੀਵਰੀ, ਕਿਸੇ ਦੀ ਐਮਰਜੈਂਸੀ, ਕੋਈ road accident, trauma, even court case, ਕੋਈ ਮੈਡੀਕਲ, ਅਸੀਂ ਨਹੀਂ ਰੁਕੇ ਹੋਏ, ਉਹ ਚੱਲ ਰਹੇ ਹੈ ਤੇ ਸਾਡੇ ਸਾਰੇ ਡਾਕਟਰਸ ਔਨ ਕਾਲ ਹਮੇਸ਼ਾ ਹੀ ਡਿਊਟੀ ਕਰ ਰਹੇ।
ਅੱਜ ਜੀ ਪੰਜਵਾਂ ਦਿਨ ਹੋ ਗਿਆ ਇਸ ਵਿਰੋਧ ਪ੍ਰਦਰਸ਼ਨ ਦਾ। ਅਸੀਂ ਨਹੀਂ ਚਾਹੁੰਦੇ ਕੋਈ ਮਰੀਜ਼ਾਂ ਦੀ ਦਿੱਕਤ ਆਵੇ। ਅਸੀਂ ਇਸੇ ਲਈ ਐਮਰਜੈਂਸੀ ਵਿੱਚ ਆਪਣੇ ਡਾਕਟਰ ਵਧਾ ਦਿੱਤੇ ਹਨ ਕਿ ਲੋਕਾਂ ਦੀ ਪਰੇਸ਼ਾਨੀ ਨਾ ਹੋਵੇ, ਲੇਕਿਨ OPDs ਬੰਦ ਰੱਖਣੀ ਸਾਨੂੰ ਮਜਬੂਰ ਕਰ ਰਹੀ ਹੈ ਸਰਕਾਰ, ਕਿਉਂਕਿ ਜੇ ਹੱਲ ਕਰਨਾ ਤਾਂ ਕਰ ਦਿਓ, ਫਿਰ ਲਟਕਾ ਕਿਉਂ ਰਹੇ? ਜਦੋਂ ਮੰਨ ਰਹੇ ਹੋ ਸਾਰੀ ਗੱਲਾਂ, ਜਦੋਂ ਮੀਟਿੰਗ 'ਚ ਕਹਿ ਰਹੇ ਹੋ ਕਿ ਚਾਰ ਚਾਰ ਕੈਬਨਿਟ ਮੰਤਰੀ ਆ ਕੇ ਕਹਿ ਰਹੇ ਕਿ ਇਨ ਬਿਨ ਪਾਲਣਾ, ਅਸੀਂ ਇਹਨੂੰ ਮੰਨ ਲਾਂਗੇ, ਇਹਨੂੰ ਲਾਗੂ ਕਰ ਦਾਂਗੇ, ਤਾਂ ਉਸੀ ਗੱਲ ਨੂੰ ਲਿਖਤ 'ਚ ਦੇਣ 'ਚ ਕੀ ਦਿੱਕਤ ਹੈ? ਸਾਨੂੰ ਸਮਝ ਨਹੀਂ ਆ ਰਹੀ। ਜੋ ਇਸ ਚੀਜ਼ ਲਈ ਅੱਜ ਵਿਰੋਧ ਪ੍ਰਦਰਸ਼ਨ ਪੰਜਵੇਂ ਦਿਨ ਵੀ ਲੱਗ ਜਾਰੀ ਹੈ।
ਮਰੀਜ਼ਾਂ ਵੱਲੋਂ ਕਿਹਾ ਜਾ ਰਿਹਾ ਕਿ ਵੀ ਐਮਰਜੈਂਸੀ ਸੁਵਿਧਾ ਜਿਹੜੀ ਹੈਗੀ ਉਹ ਨਹੀਂ ਦਿੱਤੀ ਜਾ ਰਹੀ, ਤੁਹਾਡੇ ਵੱਲੋਂ ਕਿਵੇਂ?
ਐਮਰਜੈਂਸੀ ਸੁਵਿਧਾ ਤੁਸੀਂ ਆਪ ਦੇਖ ਸਕਦੇ ਹੋ ਕਿ ਜਿੱਥੇ ਵੀ ਮਰੀਜ਼ ਆ ਰਿਹਾ ਉੱਥੇ ਉਹ ਅਟੈਂਡ ਕੀਤਾ ਜਾ ਰਿਹਾ। ਜਿਹੜਾ ਐਮਰਜੈਂਸੀ ਪੇਸ਼ੈਂਟ ਹੈ, ਐਮਰਜੈਂਸੀ ਪੇਸ਼ੈਂਟ ਹੈ, ਉਹਦੇ 'ਚ ਕੋਈ ਕਿਸੇ ਦਾ ਜਾਨੀ ਨੁਕਸਾਨ, ਕਿਸੇ ਦਾ ਕੋਈ ਹਰਜਾ ਹੋ ਜਾਏ, ਇਹ ਅਸੀਂ ਬਿਲਕੁਲ ਨਹੀਂ ਚਾਹਾਂਗੇ। ਇਸ ਕਰਕੇ ਜਿਹੜੀ ਗਰਭਵਤੀ ਔਰਤਾਂ ਨੇ ਉਹਨਾਂ ਨੂੰ ਸਾਰਿਆਂ ਨੂੰ ਟ੍ਰੀਟਮੈਂਟ ਮਿਲ ਰਿਹਾ। ਜਿਹੜੇ ਟਰੋਮਾ ਦੇ ਕੇਸ ਆ ਰਹੇ ਨੇ ਉਹਨਾਂ ਨੂੰ ਬਿਲਕੁਲ ਟ੍ਰੀਟਮੈਂਟ ਦਿੱਤਾ ਜਾ ਰਿਹਾ। ਕਿਸੇ ਤਰ੍ਹਾਂ ਦੀ ਹੋਰ ਐਮਰਜੈਂਸੀ ਆ ਗਈ, ਮੈਡੀਕਲ ਐਮਰਜੈਂਸੀ, ਸਰਜੀਕਲ ਐਮਰਜੈਂਸੀ, ਸਾਰੇ ਅਟੈਂਡ ਹੋ ਰਹੇ ਨੇ। ਸਾਰੇ ਸਰਜਨ ਸਾਡੇ, ਸਾਰੇ ਡਾਕਟਰ ਸਾਰੇ ਸ਼ਾਮ ਨੂੰ, ਰਾਤ ਨੂੰ ਵੀ ਆ ਕੇ ਉਹਨਾਂ ਨੂੰ ਦੇਖ ਰਹੇ ਨੇ। ਐਸਾ ਕੋਈ ਮਰੀਜ਼ ਅਣਦੇਖਿਆ ਨਹੀਂ ਹੋ ਰਿਹਾ। ਸਿਰਫ OPD ਬੰਦ ਰੱਖ ਕੇ ਰੂਟੀਨ OPD patients ਨੂੰ ਅਸੀਂ ਇੱਕ ਵਿਰੋਧ ਦਾ ਢੰਗ ਹੈ ਸਾਡਾ, ਹੋਰ ਅਸੀਂ ਕਰੀਏ ਵੀ ਕੀ? ਮਜਬੂਰ ਹੋ ਕੇ ਕਰਨਾ ਪੈ ਰਿਹਾ।
ਅੱਜ ਮਾਰਚ ਵੀ ਕੀਤਾ ਗਿਆ ਹੈ ਤੁਹਾਡੇ ਵੱਲੋਂ, ਇਹ ਕਿੱਥੇ ਤੱਕ ਮਾਰਚ?
ਇਹ ਗੇਟ ਰੈਲੀ ਅਸੀਂ ਸੰਬੋਧਨ ਕਰਨ ਲਈ, ਪਬਲਿਕ ਨੂੰ ਦੱਸਣ ਲਈ ਅੱਜ ਕੀਤੀ ਹੈ। ਜਿਹੜੇ ਲੋਕ ਸਾਡੇ ਵਿੱਚ ਆ ਰਹੇ ਨੇ, ਸਾਡੇ ਹਸਪਤਾਲਾਂ 'ਚ ਪਹੁੰਚ ਰਹੇ ਨੇ, ਉਹ ਪੁੱਛ ਰਹੇ ਨੇ ਕਿ ਤੁਹਾਡੀ ਮੰਗਾਂ ਕੀ ਨੇ, ਉਹ ਮੰਗਾਂ ਦੱਸਣ ਲਈ ਕੀਤੀ ਹੈ। ਸਾਡੇ ਅਧਿਕਾਰੀ ਵੀ ਪਿੱਛੇ ਬੈਠੇ ਨੇ, ਉਹਨਾਂ ਨੂੰ ਵੀ ਦੱਸ ਰਹੇ ਹਾਂ ਕਿ ਗੱਲ ਪਹੁੰਚਾਈ ਜਾਵੇ ਡਿਪਾਰਟਮੈਂਟ ਵਿੱਚ, ਜੋ ਸਹੀ ਗੱਲ ਬਣਦੀ ਹੈ, ਜਿਸ ਨੂੰ ਆਪਾਂ ਨੂੰ ਵਾਕਈ ਪਹਿਲਾਂ ਕਹਿਣਾ ਬਣਦਾ ਸੀ। ਇਹ ਕਈ ਸਾਲਾਂ ਦੀ ਦਿੱਕਤ ਹੈ, ਅੱਜ ਦੀ ਦਿੱਕਤ ਨਹੀਂ ਹੈ, ਜਿਸ ਨੂੰ ਪਹਿਲਾਂ ਭੁਗਤਦੇ ਆਏ ਆ ਲੋਕ। ਸੋ ਇਹ ਗੱਲਾਂ ਪਹਿਲਾਂ ਵੀ ਰੱਖੀਆਂ ਜਾਣੀਆਂ ਚਾਹੀਦੀਆਂ ਸੀ ਵਿਭਾਗਾਂ ਵਿੱਚ। ਜਿਹੜਾ ਵਿਭਾਗੀ ਅਧਿਕਾਰੀਆਂ ਦੀ ਮੈਂ ਕਹਾਂਗਾ ਕਿ ਇੱਕ ਨਾਕਾਮੀ ਹੈ ਕਿ ਉਹ ਪਹਿਲਾਂ ਇਹਨਾਂ ਗੱਲਾਂ ਨੂੰ ਸਹੀ ਤਰ੍ਹਾਂ ਰੱਖ ਨਹੀਂ ਪਾਏ, ਜਿਸ ਕਾਰਨ ਹੜਤਾਲ ਦੀ ਨੌਬਤ ਆ ਗਈ।
ਕੋਈ ਮੀਟਿੰਗ ਵੀ ਚੱਲ ਰਹੀ ਹੈ ਸਰ ਤੁਹਾਡੀ ਕੋਈ ਪ੍ਰਸ਼ਾਸਨ?
ਮੀਟਿੰਗ ਪਹਿਲਾਂ ਹੋਈ ਹੈ ਜੀ, ਹਾਲੇ ਸਾਨੂੰ ਕੋਈ ਸੱਦਾ ਨਹੀਂ ਹੈਗਾ ਮੀਟਿੰਗ ਦਾ।
ਹੜਤਾਲ ਦੇ ਬਾਵਜੂਦ ਵੀ ਅਸੀਂ ਪੂਰੀ ਐਮਰਜੈਂਸੀ ਸੇਵਾਵਾਂ ਜਿਹੜੀਆਂ ਹੈਗੀਆਂ ਸਾਰੀਆਂ ਦੇ ਰਹੇ ਹਾਂ। ਮਰੀਜ਼ ਭਰਤੀ ਕੀਤੇ ਜਾ ਰਹੇ ਅਤੇ ਉਹਨਾਂ ਦਾ ਪ੍ਰੋਪਰ ਇਲਾਜ ਕੀਤਾ ਜਾ ਰਿਹਾ ਹੈ, ਚਾਹੇ ਉਹ ਪ੍ਰੈਗਨੈਂਟ ਹੈ, ਚਾਹੇ ਕੋਈ ਮੈਡੀਕਲ ਲੀਗਲ ਸੇਵਾਵਾਂ ਹੈ, ਸਾਰੀਆਂ ਪੂਰੀਆਂ ਦਿੱਤੀਆਂ ਜਾ ਰਹੀਆਂ ਹਨ ਮਰੀਜ਼ਾਂ ਨੂੰ।
ਸਰ, ਸਤਿ ਸ਼੍ਰੀ ਅਕਾਲ ਜੀ। ਸਾਨੂੰ ਸਰ ਪਤਾ ਨਹੀਂ ਸੀ ਵੀ ਅੱਜ ਹੜਤਾਲ ਹੈ। ਹੜਤਾਲ ਕਾਰਨ ਅਸੀਂ ਕਿਰਾਇਆ ਲਾ ਕੇ ਏਡੀ ਦੂਰ ਤੋਂ ਆਏ ਹਾਂ, ਹੁਣ ਸਾਨੂੰ ਵਾਪਸੀ ਮੁੜਨਾ ਪੈ ਰਿਹਾ ਜੀ।
ਕਿਸ ਚੀਜ਼ ਦੀ ਦਵਾਈ ਲੈਣਾ?
ਅਸੀਂ ਸਰ ਆਪਣੀ ਕੁਛ ਸਕਿਨ ਦੀ ਦਵਾਈ ਲੈਣ ਆਏ ਸੀ, ਕੁਛ ਆਪਣੇ।
ਪਹਿਲੇ ਵੀ ਇਲਾਜ ਚੱਲਦਾ ਹੈ?
ਹਾਂਜੀ ਸਰ।
ਅੱਜ ਹੜਤਾਲ ਦੇਖ ਕੇ ਤੁਹਾਨੂੰ ਹੁਣ ਪਰੇਸ਼ਾਨੀ ਵੀ ਲੱਗ ਰਹੀ ਹੈ ਕੋਈ?
ਹਾਂਜੀ ਸਰ, ਲੱਗ ਰਹੀ ਹੈ ਪਰੇਸ਼ਾਨੀ। ਹੁਣ ਅਸੀਂ ਐਡੀ ਦੂਰੋਂ ਆਏ ਹਾਂ ਧੱਕੇ ਖਾ ਕੇ ਬੱਸਾਂ 'ਚੋਂ, ਹੁਣ ਫਿਰ ਵਾਪਸ ਸਾਨੂੰ ਜਾਣਾ ਪੈ ਰਿਹਾ ਜੀ।
ਕੀ ਮੰਗ ਕਰਦੇ ਹੋ ਸਰਕਾਰ?
ਸਰਕਾਰ ਤੋਂ ਇਹੀ ਮੰਗ ਕਰਦੇ ਜੋ ਇਹਨਾਂ ਦੀ ਮੰਗ ਆ ਪੂਰੀ ਕਰਨੀ ਚਾਹੀਦੀ ਹੈ।